Sarbjit sangrurvi ਦੀ ਰਚਨਾ। ਲੱਭਦੇ ਨਿੱਤ ਬਹਾਨਾ ਰਹਿੰਦੇ, ਲੱਭਦੇ ਨਿੱਤ ਬਹਾਨਾ ਰਹਿੰਦੇ ਸੰਗਰੂਰਵੀ, ਨਾ ਛੱਡਦੇ ਕਸਰ ਬਾਲਣ ਦੀ। ਕੋਸ਼ਿਸ਼ ਕਰਦੇ ਜਿੰਨੀ ਜਦੋਂ ਵੀ, ਕੋਸ਼ਿਸ਼ ਕਰਦੇ ਜਿੰਨੀ ਜਦੋਂ ਵੀ, ਸਿਰੋਂ ਲੜਾਈ ਟਾਲਣ ਦੀ। ਲੱਭਦੇ ਨਿੱਤ ਬਹਾਨਾ ਰਹਿੰਦੇ, ਲੱਭਦੇ ਨਿੱਤ ਬਹਾਨਾ ਰਹਿੰਦੇ, ਨਾ ਛੱਡਦੇ ਕਸਰ ਬਾਲਣ ਦੀ, ਨਾ ਛੱਡਦੇ ਕਸਰ ਬਾਲਣ ਦੀ। ਆਪਣੇ ਹੀ ਘਰ ਵਿੱਚ ਓਪਰਾਪਨ ਮਹਿਸੂਸ ਹੁੰਦਾ ਸੰਗਰੂਰਵੀ।